ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਤੁਸੀਂ ਇੱਥੋਂ ਲੋਕਲ ਹੀ ਹੋ?
ਹਾਂਜੀ।
ਤੇ ਹਰ ਸਾਲ ਆਉਂਦੇ ਹੋ ਇੱਥੇ ਹੋਲੇ ਮਹੱਲੇ ਤੇ?
ਹਾਂਜੀ, ਸਾਡਾ ਇਹੀ ਲੋਕਲ, ਅਸੀਂ ਇੱਥੇ ਹੀ ਆਉਂਦੇ ਹਾਂ ਹਰ ਸੰਡੇ।
ਹਰ ਸੰਡੇ ਤੁਸੀਂ ਇਸੇ ਨੇ। ਤੇ ਅੱਜ ਜਿਹੜੀ ਇੱਥੇ ਰੌਣਕਾਂ ਲੱਗੀਆਂ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਲੱਗ ਰਿਹਾ ਅੱਜ ਦਾ ਮਾਹੌਲ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਵਾ ਸਾਨੂੰ। ਸਾਡੇ ਗੁਰੂਆਂ ਦਾ ਦਿਨ ਆ, ਲਾਈਕ ਸਾਡੀ ਸਾਰੀ ਫੈਮਲੀਆਂ, ਸਾਰੇ ਹਨਾ ਭੈਣ ਭਾਈ ਮਿਲਦੇ ਨੇ ਤੇ ਸੰਗਤ ਦੇ ਦਰਸ਼ਨ ਹੁੰਦੇ ਨੇ ਯਾ।
ਤੇ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਆ ਫੈਮਿਲੀ ਮੈਂਬਰ ਇੱਥੇ ਅੱਜ?
ਹਾਂਜੀ, ਸਾਰੇ ਫੈਮਿਲੀ ਮੈਂਬਰ ਇਕੱਠੇ ਹੋ ਕੇ ਆਏ ਆ।
ਹੋਰ ਕੀ ਕੀ ਚੰਗਾ ਲੱਗਦਾ ਅੱਜ ਦੇ ਇਸ ਰੌਣਕ ਮੇਲੇ ਬਾਰੇ?
ਸਾਰਾ ਕੁਝ ਹੀ ਬਹੁਤ ਵਧੀਆ। ਇੱਦਾਂ ਲੱਗਦਾ ਜਿੱਦਾਂ Punjab 'ਚ ਹੀ ਆ ਗਏ ਹੋਏ ਆ। ਹਾਂਜੀ, ਬਿਲਕੁਲ। ਤੇ ਸਾਰੀਆਂ ਸੰਗਤਾਂ ਦੇਖ ਕੇ ਬੜਾ ਮਨ ਖੁਸ਼ ਹੋਇਆ। Yeah.
ਨਹੀਂ, ਬਿਲਕੁਲ, ਇਸ ਗੱਲ ਨਾਲ ਬਿਲਕੁਲ ਮੈਂ ਐਗਰੀ ਕਰੂੰਗੀ। ਇਦਾਂ ਲੱਗਦਾ ਜਿੱਦਾਂ Punjab ਦੇ ਵਿੱਚ ਹੀ ਤੁਸੀਂ ਆ ਗਏ। ਅੱਜ ਦਾ ਦਿਨ ਇਦਾਂ ਲੱਗਦਾ ਨਹੀਂ ਆਪਾਂ ਇੱਥੇ ਅਮਰੀਕਾ ਦੇ ਵਿੱਚ ਆ। ਹਾਂਜੀ, ਤੇ ਉਧਰ ਤੁਸੀਂ ਸ਼ਾਪਿੰਗ ਸਟਾਲਸ ਵੀ ਘੁੰਮੇ, ਕੀ ਕੁਛ ਖਰੀਦਿਆ?
ਹਾਂਜੀ, ਘੁੰਮ ਕੇ ਆਏ ਆ, ਪਰ ਤੁਹਾਨੂੰ ਪਤਾ ਹੀ ਹੈ ਕਿੱਥੇ ਦਿਲ ਭਰਦਾ ਇੱਕ ਵਾਰੀ ਗੇੜ ਕਰਕੇ। ਸ਼ਾਇਦ, ਹਾਂਜੀ।
ਤੇ ਫੂਡ ਸਟਾਲਸ ਤੇ ਤੁਸੀਂ ਸਾਰੇ ਇਧਰ ਗੇੜਾ ਕੱਢਿਆ, ਕਿਹੜਾ ਤੁਹਾਡਾ ਫੂਡ ਸਟਾਲ ਜਿਹੜਾ ਫੇਵਰੇਟ ਆ? ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ ਅੱਜ ਇੱਥੇ?
ਮੈਨੂੰ ਅੱਜ ਗੰਨੇ ਦਾ ਰਸ ਬਹੁਤ ਵਧੀਆ ਲੱਗਿਆ ਤੇ ਪੀਜ਼ਾ, ਤਕਰੀਬਨ ਸਾਰਾ ਹੀ ਫੂਡ। ਮਿਹਨਤ ਕਰਕੇ ਉਹਨਾਂ ਨੇ ਇੰਨੇ ਵਧੀਆ ਮਿਹਨਤ ਕਰਕੇ ਸੇਵਾ ਕਰ ਰਹੇ ਨੇ ਸੇਵਾਦਾਰ, ਤੇ ਮੈਨੂੰ ਬਹੁਤ ਵਧੀਆ ਲੱਗਿਆ ਸਾਰਿਆਂ ਦਾ ਖਾਣਾ। ਅਸੀਂ ਸਾਰਾ ਟੇਸਟ ਕੀਤਾ। ਬਹੁਤ ਉਪਰਾਲਾ ਕਰ ਰਹੇ ਨੇ, ਇੱਕ ਮਹੀਨੇ ਤੋਂ ਪਹਿਲਾਂ ਉਹ ਤਿਆਰੀਆਂ ਸ਼ੁਰੂ ਕਰ ਦਿੰਦੇ ਆ ਇਹਦੇ ਵਿੱਚ, ਸੋ ਬਹੁਤ ਵਧੀਆ ਲੱਗਿਆ। ਹਾਂ, ਤੇ ਜਿਹੜੇ ਬੱਚਿਆਂ ਦਾ ਮੈਂ ਉਹ ਦੇਖ ਕੇ ਆਈ ਹਾਂ ਗੱਤਕਾ ਖੇਡਦੇ, ਸਭ ਤੋਂ ਜ਼ਿਆਦਾ ਮੈਨੂੰ ਉਹ ਵਧੀਆ ਲੱਗਿਆ।
ਅਸੀਂ ਵੀ
ਛੋਟੇ ਛੋਟੇ ਬੱਚੇ ਤੇ ਇੰਨੇ ਉਤਸ਼ਾਹ ਨਾਲ, ਸ਼ਕਤੀ ਨਾਲ ਉਹ ਮੂਹਰੇ ਆਉਂਦੇ ਆ ਨਾ, ਪੇਰੈਂਟਸ ਆਉਂਦੇ ਆ, ਬੈਠਦੇ ਆ, ਮੈਨੂੰ ਬਹੁਤ ਵਧੀਆ ਲੱਗਿਆ। ਉਹ ਵਾਲਾ ਸਭ ਤੋਂ ਮੇਰਾ ਫੇਵਰੇਟ ਪਾਰਟ ਆ ਯਾ।
ਨਹੀਂ, ਬਹੁਤ ਟੀਮਾਂ ਆਈਆਂ ਅੱਜ ਗੱਤਕੇ ਦੀਆਂ, ਅਸੀਂ ਵੀ ਦੇਖੀਆਂ। ਬਹੁਤ ਹੀ ਵਧੀਆ ਲੱਗਦਾ ਬੱਚਿਆਂ ਨੂੰ ਦੇਖ ਕੇ ਕਿ ਉਹ ਸਿੱਖੀ ਨਾਲ ਜੁੜੇ ਆ, ਆਪਣੇ ਸਿੱਖਾਂ ਦੀ ਮਾਰਸ਼ਲ ਆਰਟ ਦੇ ਨਾਲ ਜੁੜੇ ਆ।
ਬਹੁਤ ਦਿਲ ਕਰਦਾ ਯਾ, ਸਹੀ ਗੱਲ ਆ, ਸਹੀ ਆ।
ਇੱਥੋਂ ਦੇ ਗੁਰਦੁਆਰਾ ਸਾਹਿਬ ਜਿਹੜੀ ਹੈ ਕਮੇਟੀ, ਉਹਨਾਂ ਦਾ ਵੀ ਬਹੁਤ ਵੱਡਾ ਹੱਥ ਆ ਕਿ ਉਹ ਇਦਾਂ ਦਾ ਜਿਹੜਾ ਸਮਾਗਮ ਆਯੋਜਿਤ ਕਰਦੇ ਨੇ, ਜਿੱਥੇ ਬੱਚਿਆਂ ਨੂੰ ਜਿਹੜੀ ਹੈ ਹੋਰ ਹੱਲਾਸ਼ੇਰੀ ਮਿਲਦੀ ਇਹਦੇ ਨਾਲ ਜੁੜਨ ਲਈ।
ਇਹਦੇ ਵਿੱਚ ਮੈਨੂੰ ਇਹ ਲੱਗਦਾ ਕਿ ਓਵਰਆਲ ਸਾਰੀ ਟੀਮ ਦਾ ਹੀ ਹੱਥ ਹੈਗਾ, ਗੁਰਦੁਆਰਿਆਂ ਦਾ ਤੇ ਪੇਰੈਂਟਸ ਦਾ, ਜਿਹੜੇ ਉਹਨਾਂ ਨੂੰ ਜਿਹੜੇ ਟੀਚਰ ਸਿਖਾਉਂਦੇ ਨੇ ਹਨਾ, ਉਹਨਾਂ ਦਾ ਬਹੁਤ ਵੱਡਾ ਰੋਲ ਆ। ਤੇ ਉਹਨਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਦਾ। ਸਾਨੂੰ ਵੀ ਲੱਗਦਾ ਕਿ ਸਾਡੇ ਬੱਚੇ ਵੀ ਇਦਾਂ ਕਰਨ ਜਾਂ ਸਾਡੇ ਪੋਤੇ ਗਾਹਾਂ ਪੋਤੀਆਂ ਇਦਾਂ ਖੇਲਣ ਹਨਾ। ਵਧੀਆ ਲੱਗਦਾ ਆ ਕਿ ਉਹਨਾਂ ਨੂੰ ਪ੍ਰਾਊਡ ਕਰਦੇ ਆ ਬੱਚਿਆਂ ਦੇ ਪੇਰੈਂਟਸ ਨੂੰ ਵੀ, ਜਿਹੜੇ ਇੰਨੇ ਨਾਲ ਆਉਂਦੇ ਆ, ਬੈਠਦੇ ਆ। ਤੇ ਜਿਹੜੇ ਬੱਚੇ ਆ ਉਹ ਬਹੁਤ ਸੋਹਣੇ ਲੱਗਦੇ ਆ, ਨਿੱਕੇ ਨਿੱਕੇ ਉਹਨਾਂ ਦੇ ਜਦੋਂ ਉਹ ਤਿਆਰ ਹੋਏ ਹੁੰਦੇ ਆ ਖਾਲਸੇ ਦੇ ਰੂਪ ਦੇ ਵਿੱਚ, ਬਹੁਤ ਵਧੀਆ ਲੱਗਦੇ ਆ। ਹਾਂਜੀ।
ਇਸ ਸਮਾਗਮ ਦੀ ਉਹੀ ਗੱਲ ਆ ਕਿ ਰੌਣਕਾਂ ਵੀ ਵੇਖਣ ਵਾਲੀਆਂ ਨੇ, ਇੱਧਰ ਜਿਹੜਾ ਮਾਹੌਲ, ਇੱਧਰ ਆਪਾਂ ਖਾਣ ਪੀਣ ਦਾ ਵੀ ਹੈ, ਪਰ ਨਾਲ ਦੀ ਨਾਲ ਇੱਕ ਬਹੁਤ ਵਧੀਆ ਸੇਧ ਵੀ ਦਿੱਤੀ ਜਾ ਰਹੀ ਹੈ ਨੈਕਸਟ ਜਨਰੇਸ਼ਨ ਨੂੰ। ਇਹ ਕੰਪੀਟੀਸ਼ਨ ਕਰਵਾ ਕੇ ਜਿਹੜਾ ਵਾ ਬੱਚਿਆਂ ਨੂੰ ਆਪਣੇ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ, ਗੁਰਦੁਆਰੇ ਦੇ ਨਾਲ ਜੋੜਿਆ ਜਾ ਰਿਹਾ।
ਹਾਂਜੀ, ਇਹ ਬਹੁਤ ਦੇਰ ਤੋਂ ਇੱਥੇ ਰਿਵਰ ਸਾਈਡ ਗੁਰਦੁਆਰੇ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ ਤੇ ਕਾਫੀ ਅੱਗੇ ਨਾਲੋਂ ਜ਼ਿਆਦਾ ਇਸ ਤਰ੍ਹਾਂ ਲੱਗਦਾ ਕਿ ਦਿਨੋਂ ਦਿਨ ਹਰ ਸਾਲ ਹੋਰ ਪਾਰਕਿੰਗ ਦੇ ਰੌਣਕਾਂ ਵੱਧਦੀਆਂ ਨੇ, ਸਾਰੇ ਆਉਂਦੇ ਨੇ, ਵਧੀਆ ਲੱਗਦਾ ਹੈ।
ਰੌਣਕਾਂ ਵੱਧਦੀਆਂ ਨੇ।
ਮਿਲਦੇ ਜਿਹੜੇ ਕਿ ਲੋਕ ਕਦੀ ਵੀ ਨਹੀਂ ਮਿਲਦੇ, ਉਹ ਇੱਥੇ ਆ ਕੇ ਮਿਲਦੇ ਨੇ, ਉਹ ਵੀ ਬਹੁਤ ਚੰਗਾ ਲੱਗਦਾ ਤੇ ਨਾਲ ਨਾਲ ਅਸੀਂ ਗੁਰੂਆਂ ਦੇ ਨਾਲ ਵੀ ਜੁੜੇ ਹੋਏ ਹਾਂ। ਹਾਂਜੀ ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। Thank you ਜੀ, ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ।